ਬਹੁਤ ਲੋਕਾਂ ਨੂੰ ਇਹ ਲੱਗਦਾ ਕਿ ਉਹ ਸਹੀ ਧਿਆਨ ਕਰ ਰਹੇ ਆ ਜਾਂ ਨਹੀਂ, ਕਿ ਉਹ ਧਿਆਨ ਦੇ ਵਿੱਚ ਜਾ ਰਹੇ ਆ ਜਾਂ ਨਹੀਂ। ਹੁਣ ਅਜਿਹਾ ਕੀ ਆ ਕਿ ਜਿੱਥੋਂ ਸਾਨੂੰ ਇਹ ਪਤਾ ਲੱਗ ਸਕੇ ਕਿ ਅਸੀਂ ਧਿਆਨ ਦੇ ਵਿੱਚ ਜਾ ਰਹੇ ਹਾਂ? ਸਾਨੂੰ ਥੋੜ੍ਹੇ ਦਿਨਾਂ ਬਾਅਦ ਕਿਤੇ ਅਜਿਹਾ ਤਾਂ ਨਹੀਂ ਲੱਗਦਾ ਕਿ ਅਸੀਂ ਬਸ ਵੈਸੇ ਹੀ ਬੈਠ ਕੇ ਉੱਠ ਜਾਂਦੇ ਹਾਂ? Naam vichar ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਜੋ ਅੱਜ ਦਾ ਸਵਾਲ ਆ, ਇਹ ਤਕਰੀਬਨ ਸੌ ਪਰਸੈਂਟ ਦੇ ਵਿੱਚੋਂ ਨੱਬੇ ਪਰਸੈਂਟ ਲੋਕਾਂ ਦਾ ਹੁੰਦਾ ਕਿ ਸਾਡੀ ਜੋ ਧਿਆਨ ਦੀ ਦਿਸ਼ਾ ਆ, ਕੀ ਉਹ ਸਹੀ ਆ? ਜੇ ਇਹ ਸਵਾਲ ਜ਼ਿਆਦਾ ਸਮਾਂ ਮਨ ਦੇ ਵਿੱਚ ਅਟਕਿਆ ਰਵੇ ਤਾਂ ਰੁਕਾਵਟ ਪੈ ਜਾਂਦੀ। ਹੁਣ ਬਹੁਤ ਸਵਾਲ ਆਉਂਦੇ ਆ ਕਿ ਕੀ ਅਸੀਂ ਸਿਮਰਨ ਸਹੀ ਕਰਦੇ ਪਏ ਆ, ਕੀ ਅਸੀਂ ਧਿਆਨ ਸਹੀ ਕਰਦੇ ਪਏ ਆ? ਧਿਆਨ ਦੇ ਵਿੱਚ ਹਰ ਇੱਕ ਜੀਵ ਨੂੰ ਆਪੋ ਆਪਣੀ ਅਲੱਗ-ਅਲੱਗ ਡਾਇਰੈਕਸ਼ਨ, ਦਿਸ਼ਾ ਦਿਖਾਈ ਦਿੰਦੀ ਆ ਤੇ ਉਹਨਾਂ ਦੇ ਮਨ ਦੇ ਵਿੱਚ ਇਹੀ ਸਵਾਲ ਹੁੰਦਾ ਕਿ ਜਿਸ ਵੀ ਡਾਇਰੈਕਸ਼ਨ ਦੇ ਵਿੱਚ ਅਸੀਂ ਜਾ ਰਹੇ ਹਾਂ, ਜੋ ਵੀ ਸਾਨੂੰ ਇੱਥੇ ਅਨੁਭਵ ਹੋ ਰਹੇ ਆ, ਕੀ ਉਹ ਸਾਨੂੰ ਸਹੀ ਹੋ ਰਹੇ ਆ ਜਾਂ ਗਲਤ ਹੋ ਰਹੇ ਆ? ਦੇਖੋ, ਜਦੋਂ ਆਪਾਂ ਧਿਆਨ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੰਦੇ ਹਾਂ, ਆਪਾਂ ਕਿਸੇ ਨਾ ਕਿਸੇ ਵੱਲ ਦੇਖ ਕੇ, ਸੁਣ ਕੇ, ਸੰਗਤ ਕਰਕੇ ਫਿਰ ਧਿਆਨ ਦੇ ਵਿੱਚ ਬੈਠਣਾ ਹੌਲੀ ਹੌਲੀ ਸਿੱਖਦੇ ਹਾਂ। ਸਿੱਖ ਆਪਾਂ ਕਿਤਿਓਂ ਵੀ ਸਕਦੇ ਹਾਂ ਜਾਂ ਸਿੱਖ ਵੀ ਰਹੇ ਹਾਂ, ਜ਼ਰੂਰੀ ਨਹੀਂ ਆਪਾਂ ਇੱਥੋਂ ਹੀ ਸਿੱਖਣਾ। ਉਹ ਕੋਈ ਆਪਣਾ ਬਜ਼ੁਰਗ ਮਾਤਾ ਪਿਤਾ ਹੋ ਸਕਦੇ ਆ, ਗੁਰਮੁਖ ਪਿਆਰੇ ਹੋ ਸਕਦੇ ਆ, ਕੋਈ ਟੀਚਰ ਹੋ ਸਕਦਾ ਆਪਣਾ, ਕੋਈ ਭੈਣ ਭਾਈ ਹੋ ਸਕਦਾ। ਜੇ ਉਹ ਜੀਵ ਸਾਨੂੰ ਧਿਆਨ ਕਰਦੇ ਦੇਖਦਾ ਆ ਤਾਂ ਉਹ ਸਾਨੂੰ ਦੱਸ ਸਕਦਾ ਕਿ ਆਪਾਂ ਧਿਆਨ ਸਹੀ ਤਰੀਕੇ ਦੇ ਨਾਲ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ। ਹੁਣ ਸੰਗਤ ਦੇ ਵਿੱਚ ਗੁਰਮੁਖ ਪਿਆਰੇ ਉਸੇ ਸਮੇਂ ਜਦੋਂ ਉਹ ਦੇਖਦੇ ਆ ਨਾਮ ਜਪਣ ਵਾਲਿਆਂ ਨੂੰ, ਉਹ ਵੇਖਦੇ ਆ ਕਿ ਕੀ ਇਹ ਨਾਮ ਸਹੀ ਤਰੀਕੇ ਦੇ ਨਾਲ ਜਪ ਰਹੇ ਆ, ਕੀ ਇਹ ਦ੍ਰਿਸ਼ਟੀ ਬਣਾ ਕੇ ਬੈਠੇ ਆ, ਕੀ ਇਹਨਾਂ ਦੇ ਵਿਚਾਰ ਸਹੀ ਚੱਲਦੇ ਪਏ ਆ, ਕੀ ਇਹ ਧਿਆਨ ਦੇ ਵਿੱਚ ਸਹੀ ਤਰੀਕੇ ਦੇ ਨਾਲ ਬੈਠਦੇ ਆ। ਜਦੋਂ ਆਪਾਂ ਧਿਆਨ ਦੇ ਵਿੱਚ ਬੈਠਦੇ ਹਾਂ ਤਾਂ ਕੁਝ ਸਾਨੂੰ ਬਦਲਾਵ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ, ਜਿੱਥੋਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਹਾਂ, ਸਾਡਾ ਸਿਮਰਨ ਸਫਲ ਹੋ ਰਿਹਾ, ਸਾਡੇ ਜੀਵਨ ਦੇ ਵਿੱਚ ਬਦਲਾਵ ਆ ਰਿਹਾ, ਅਸੀਂ ਧਿਆਨ ਦੇ ਵਿੱਚ ਸਹੀ ਤਰੀਕੇ ਦੇ ਨਾਲ ਬੈਠ ਰਹੇ ਹਾਂ। ਹੁਣ ਕਈ ਜੀਵ ਅਜਿਹੇ ਵੀ ਨੇ ਜਿਨ੍ਹਾਂ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਸਪੋਰਟ ਨਹੀਂ ਹੈ, ਉਹ ਵੇਖ ਨਹੀਂ ਸਕਦੇ ਕਿ ਅਸੀਂ ਸਿਮਰਨ ਸਹੀ ਕਰਦੇ ਹਾਂ, ਬਾਣੀ ਸਹੀ ਪੜ੍ਹਦੇ ਹਾਂ।
ਜਾਂ ਧਿਆਨ ਦੇ ਵਿੱਚ ਸਹੀ ਤਰੀਕੇ ਦੇ ਨਾਲ ਬੈਠ ਰਹੇ ਹਾਂ ਜਾਂ ਨਹੀਂ ਬੈਠ ਰਹੇ। ਹੁਣ ਵਿਚਾਰ ਕਰੀਏ ਕਿ ਕੀ ਅਜਿਹੇ ਜੀਵ ਦੇ ਅੱਗੇ ਉਹ ਲੱਛਣ ਪੈਦਾ ਹੁੰਦੇ ਆ, ਅਨੁਭਵ ਹੁੰਦੇ ਆ, ਬਦਲਾਵ ਆਉਂਦੇ ਆ, ਜਿੱਥੋਂ ਸਾਨੂੰ ਪਤਾ ਲੱਗ ਜਾਂਦਾ ਕਿ ਅਸੀਂ ਸਹੀ ਧਿਆਨ ਦੇ ਵਿੱਚ ਬੈਠ ਰਹੇ ਹਾਂ। ਇਸ ਮਾਰਗ ਦੇ ਵਿੱਚ ਦੇਖੋ ਇਹ ਹੈ ਕਿ ਪਹਿਲਾਂ ਪਹਿਲਾਂ ਰਸ ਨਹੀਂ ਬਣਦਾ। ਜੇ ਅਸੀਂ ਕਹਿ ਲਈਏ ਕਿ ਸਾਡੀ ਪੱਚੀ ਤੀਹ ਸਾਲ ਦੀ ਉਮਰ ਆ ਅਤੇ ਅਸੀਂ ਅੱਜ ਸਾਨੂੰ ਕਿਸੇ ਨੇ ਦੱਸਿਆ ਕਿ ਨਾਮ ਸਿਮਰਨ ਕਰੀਦਾ ਆ, ਧਿਆਨ ਦੇ ਵਿੱਚ ਬੈਠੀਦਾ ਆ, ਅਤੇ ਅੱਜ ਹੀ ਅਸੀਂ ਬੈਠੇ ਹਾਂ ਤਾਂ ਅੱਜ ਹੀ ਉਹ ਆਨੰਦ ਬਣ ਜਾਵੇ ਕਿ ਸਾਡੇ ਬਾਹਰਲੇ ਕਨੈਕਸ਼ਨ ਕੱਟੇ ਜਾਣ ਅਤੇ ਅੰਦਰ ਉਸ ਨਾਮ ਦੇ ਨਾਲ ਕਨੈਕਸ਼ਨ ਜੁੜ ਜਾਵੇ। ਬਹੁਤ ਵੱਡੇ ਭਾਗਾਂ ਵਾਲੇ ਜੀਵ ਹੁੰਦੇ ਨੇ ਜੇ ਕਿਸੇ ਦੇ ਨਾਲ ਅਜਿਹਾ ਅਨੁਭਵ ਹੋ ਜਾਵੇ ਕਿ ਕੁਝ ਦਿਨਾਂ ਦੇ ਵਿੱਚ ਵਿੱਚ ਹੀ ਅਜਿਹਾ ਕੁਝ ਹੋ ਜਾਵੇ, ਅੰਦਰਲੀਆਂ ਨਿਸ਼ਾਨੀਆਂ ਪ੍ਰਗਟ ਹੋ ਜਾਣ। ਪਹਿਲਾਂ ਸਿਮਰਨ ਕਰਕੇ ਮੈਲ ਉਤਾਰਨੀ ਜ਼ਰੂਰੀ ਹੈ। ਜਿਉਂ ਹੀ ਮੈਲ ਉਤਰ ਗਈ ਤਾਂ ਸਭ ਤੋਂ ਪਹਿਲਾਂ ਸਾਡੇ ਵਿੱਚ ਕੀ ਇੱਕ ਅਨੁਭਵ ਹੋਵੇਗਾ ਸਾਨੂੰ ਕਿ ਸਾਨੂੰ ਇਕਾਂਤ ਦੇ ਵਿੱਚ ਰਸ ਆਉਣਾ ਸ਼ੁਰੂ ਹੋਵੇਗਾ, ਆਨੰਦ। ਅਸੀਂ ਧਿਆਨ ਦੇ ਵਿੱਚ ਬੈਠਾਂਗੇ, ਉੱਥੇ ਹੀ ਸਾਨੂੰ ਸੁੱਖ ਅਤੇ ਚੈਨ ਮਿਲੇਗੀ, ਸ਼ਾਂਤੀ ਮਿਲੇਗੀ। ਜੇ ਤੁਹਾਨੂੰ ਕੁਝ ਅਜਿਹਾ ਮਹਿਸੂਸ ਹੁੰਦਾ ਆ ਕਿ ਧਿਆਨ ਦੇ ਵਿੱਚ ਬੈਠ ਕੇ ਹੀ ਆਨੰਦ ਆਉਂਦਾ ਆ, ਪਹਿਲਾਂ ਬੋਲ ਕੇ ਸਿਮਰਨ ਕਰ ਲਿਆ, ਫਿਰ ਅੱਖਾਂ ਬੰਦ ਕਰਕੇ ਬੈਠੇ ਰਹੇ, ਚਾਹੇ ਅੰਦਰੋਂ ਸ਼ਬਦ ਸੁਣਦੇ ਚਾਹੇ ਨਹੀਂ ਸੁਣਦੇ, ਪਰ ਵਿਚਾਰ ਰਹਿਤ ਹੋ ਕੇ ਜੇ ਤੁਹਾਨੂੰ ਸੁੱਖ ਮਿਲਦਾ ਹੈ, ਤੁਹਾਨੂੰ ਸ਼ਾਂਤੀ ਮਿਲਦੀ ਆ, ਚੈਨ ਆਉਂਦੀ ਆ, ਤੁਹਾਨੂੰ ਇੱਦਾਂ ਲੱਗਦਾ ਕਿ ਮੇਰਾ ਸਰੀਰ ਊਰਜਾ ਦੇ ਨਾਲ ਭਰ ਰਿਹਾ, ਕੁਝ ਹੈ ਜੋ ਮੇਰੇ ਅੰਦਰ ਚੱਲਦਾ ਪਿਆ, ਕੁਝ ਹੈ ਇੱਥੇ ਕਿ ਮਨ ਥਿਰ ਘਰ ਦੇ ਵਿੱਚ ਜਾ ਕੇ ਬੈਠ ਗਿਆ, ਤਾਂ ਇਹ ਪਹਿਲੀ ਨਿਸ਼ਾਨੀ ਬਿਲਕੁਲ ਸਹੀ ਆ ਕਿ ਤੁਸੀਂ ਧਿਆਨ ਦੇ ਵਿੱਚ ਸਹੀ ਤਰੀਕੇ ਦੇ ਨਾਲ ਬੈਠ ਰਹੇ ਹੋ। ਹੁਣ ਬੈਠਣ ਨੂੰ ਤਾਂ ਬਹੁਤ ਦੁਨੀਆ ਬੈਠਦੀ ਆ, ਅੱਠ ਅੱਠ ਘੰਟੇ ਵੀ ਉਹ ਬੈਠ ਜਾਂਦੇ ਆ, ਬਹੁਤ ਘੰਟੇ ਲੱਖਾਂ ਦੇ ਹਿਸਾਬ ਨਾਲ ਪਾਠ ਕੀਤੇ ਜਾਂਦੇ ਆ, ਸਿਮਰਨ ਵੀ ਕੀਤਾ ਜਾਂਦਾ, ਧਿਆਨ ਦੇ ਵਿੱਚ ਵੀ ਬੈਠਦੇ ਆ। ਕੋਈ ਪੁੱਠਾ ਲਟਕਦਾ ਹੈ, ਕੋਈ ਕਿੰਜ ਬੈਠਦਾ ਹੈ, ਕੋਈ ਕੋਈ ਆਸਣ ਬਣਾਉਂਦਾ, ਕੋਈ ਕੋਈ ਆਸਣ ਬਣਾਉਂਦਾ। ਜਦ ਤੱਕ ਮਨ ਨਹੀਂ ਜੁੜਿਆ ਤਾਂ ਗੱਲ ਨਹੀਂ ਬਣਨੀ, ਅਤੇ ਜੇ ਗੱਲ ਬਣਨੀ ਹੈ ਤਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਆਪਣੇ ਆਪ ਬਣ ਜਾਣੀ। ਫਿਰ ਸਿਮਰਨ ਦੇ ਵਿੱਚ ਜਾਂ ਧਿਆਨ ਦੇ ਵਿੱਚ ਅਜਿਹਾ ਵੀ ਹੁੰਦਾ ਆ ਕਿ ਕਦੀ ਸਾਨੂੰ ਉਹ ਆਨੰਦ ਬਣਦਾ ਅਤੇ ਕਦੀ ਕਦੀ ਨਹੀਂ ਵੀ ਬਣਦਾ। ਉਹਦਾ ਰੀਜ਼ਨ ਵੀ ਆਪਾਂ ਜਾਣ ਲਈਏ ਕਿ ਜਿਸ ਦਿਨ ਸਾਡਾ ਆਨੰਦ ਨਹੀਂ ਬਣਦਾ ਉਹ ਕੀ ਕਾਰਨ ਆ। ਉਸ ਦਿਨ ਸਾਡੇ ਮਨ ਦੇ ਵਿੱਚ ਵਿਚਾਰ ਜ਼ਿਆਦਾ ਹੁੰਦੇ, ਕਾਲ ਦੇ ਇਲਾਕੇ ਵਿੱਚ ਆਣ ਕੇ ਮਨ ਜ਼ਿਆਦਾ ਇੱਥੇ ਪ੍ਰਭਾਵਿਤ ਹੋ ਜਾਂਦਾ ਵਿਚਾਰਾਂ ਦੇ ਕਰਕੇ, ਜਿਸ ਕਰਕੇ ਜਦੋਂ ਉਹ ਵਾਪਸ ਜਾਣ ਦੀ ਤਿਆਰੀ ਕਰਦਾ ਆ ਸੰਸਾਰ ਚੋਂ ਤਾਂ ਜਾਇਆ ਨਹੀਂ ਜਾਂਦਾ, ਵਿਚਾਰ ਤੰਗ ਕਰਦੇ। ਹੁਣ ਧਿਆਨ ਦੇ ਵਿੱਚ ਬੈਠੀਏ ਤੇ ਸਾਨੂੰ ਆਨੰਦ ਨਾ ਆਵੇ, ਹੈ ਨਾ? ਆਨੰਦ ਬਣਨਾ ਜ਼ਰੂਰੀ ਆ। ਜੇ ਆਨੰਦ ਬਣ ਰਿਹਾ ਤਾਂ ਸਾਡਾ ਧਿਆਨ ਵੀ ਸਹੀ ਜਾ ਰਿਹਾ, ਅਸੀਂ ਸਹੀ ਡਾਇਰੈਕਸ਼ਨ ਦੇ ਵਿੱਚ ਜਾ ਰਹੇ ਹਾਂ। ਦੂਸਰੀ ਨਿਸ਼ਾਨੀ ਆਪਾਂ ਕੀ ਕਹਿ ਸਕਦੇ ਹਾਂ ਕਿ ਜਿਉਂ ਹੀ ਆਪਾਂ ਧਿਆਨ ਦੇ ਵਿੱਚ ਬੈਠੇ ਹਾਂ, ਅਨਹਦ ਸ਼ਬਦਾਂ ਨੂੰ ਫੜਿਆ, ਜੇ ਸਾਡਾ ਸਰੀਰ ਪਹਿਲਾਂ ਨਾਲੋਂ, ਜਿਵੇਂ ਆਪਾਂ ਤੁਰਦੇ ਫਿਰਦੇ ਹਾਂ, ਬੈਠ ਕੇ ਗੱਲਾਂ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਪਰ ਜਿਉਂ ਹੀ ਧਿਆਨ ਦੇ ਵਿੱਚ ਬੈਠ ਕੇ ਜੇ ਸਾਡਾ ਸਰੀਰ ਪਹਿਲਾਂ ਨਾਲੋਂ ਹਲਕਾ ਹੋ ਗਿਆ, ਇੱਕ ਪੱਥਰ ਵਾਂਗ ਹੋ ਗਿਆ ਕਿ ਹਿਲਾਇਆ ਵੀ ਨਹੀਂ ਹਿਲਦਾ, ਫਿਰ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਅਸੀਂ ਧਿਆਨ ਸਹੀ ਤਰੀਕੇ ਦੇ ਨਾਲ ਕਰ ਰਹੇ ਹਾਂ। ਹੁਣ ਅਜਿਹਾ ਵੀ ਕਿਉਂ ਹੁੰਦਾ ਕਿ ਪੱਥਰ ਵਾਂਗ ਉਹ ਲੱਗਦਾ ਆ? ਕਿਉਂਕਿ ਸੁਰਤੀ ਉੱਥੋਂ ਨਿਕਲ ਚੁੱਕੀ ਆ, ਸੁਰਤੀ ਨੌ ਦੁਆਰਾਂ ਦੇ ਵਿੱਚੋਂ ਨਿਕਲ ਚੁੱਕੀ ਆ। ਜਿਵੇਂ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ, ਅਜਿਹਾ ਹੀ ਕੁਝ ਆਪਾਂ ਕਹਿ ਸਕਦੇ ਹਾਂ ਕਿ ਧਿਆਨ ਦੇ ਵਿੱਚ ਵੀ ਸਾਡੇ ਨਾਲ ਅਜਿਹਾ ਹੀ ਹੁੰਦਾ, ਸੁਰਤੀ ਨਿਕਲ ਕੇ ਇਕਾਗਰ ਹੋਣੀ ਸ਼ੁਰੂ ਹੋ ਜਾਂਦੀ ਆ। ਸਾਰੇ ਸਰੀਰ ਦੇ ਵਿੱਚ ਸੁਰਤੀ ਫੈਲੀ ਹੋਈ ਆ, ਇਹ ਇੱਕ ਜਗ੍ਹਾ ਫੋਕਸ ਹੋ ਜਾਂਦੀ ਆ। ਜਿੱਥੇ ਧਿਆਨ ਲਾਇਆ, ਜਿੱਥੇ ਮਨ ਦਾ ਆਸਣ ਲਾਇਆ, ਉੱਥੇ ਹੀ ਜਾਵੇਗੀ। ਹੁਣ ਧਿਆਨ ਲਾਉਣ ਲੱਗੇ ਸਿਰਫ ਇੱਧਰ ਨਹੀਂ ਧਿਆਨ ਦੇਣ ਲੱਗ ਪੈਣਾ ਕਿ ਸਰੀਰ ਸਾਡਾ ਥਿਰ ਹੋ ਜਾਵੇ। ਸਰੀਰ ਨੂੰ ਥਿਰ ਨਹੀਂ ਕਰਨਾ, ਮਨ ਨੂੰ ਥਿਰ ਕਰਨਾ। ਜੇ ਮਨ ਥਿਰ ਕਰ ਲਿਆ, ਸਰੀਰ ਆਪਣੇ ਆਪ ਹੀ ਟਿਕਾਣੇ ਲੱਗ ਜਾਣਾ। ਇਹ ਵੀ ਧਿਆਨ ਦੀ ਸਹੀ ਡਾਇਰੈਕਸ਼ਨ ਹੈ। ਹੋਰ ਕੀ ਨਿਸ਼ਾਨੀ ਆਪਾਂ ਕਹਿ ਸਕਦੇ ਹਾਂ ਕਿ ਅਸੀਂ ਧਿਆਨ ਦੇ ਵਿੱਚ ਸਹੀ ਬੈਠਦੇ ਹਾਂ? ਸਿਮਰਨ ਕਰਨ ਤੋਂ ਲੈ ਕੇ ਧਿਆਨ ਦੇ ਵਿੱਚ ਬੈਠਣ ਤੱਕ ਜੇ ਸਾਡੇ ਵਿਚਾਰ ਜ਼ੀਰੋ ਹੋਣੇ ਸ਼ੁਰੂ ਹੋ ਜਾਂਦੇ ਆ, ਮਤਲਬ ਸਾਡੇ ਮਨ ਨੇ ਸਾਡੇ ਆਪਣੇ ਹੀ ਵਿਚਾਰਾਂ ਨੂੰ ਵਸ ਵਿੱਚ ਕਰ ਲਿਆ। ਜੇ ਸਾਨੂੰ ਚਾਹੇ ਇੱਕ ਸੈਕਿੰਡ ਚਾਹੇ ਦੋ ਸੈਕਿੰਡ ਲਈ ਸੰਸਾਰਿਕ ਕੋਈ ਵੀ ਫੁਰਨਾ ਨਹੀਂ ਆਉਂਦਾ, ਜੇ ਕੁਝ ਪਲ ਵਾਸਤੇ ਵੀ ਸਾਡੀ ਅਜਿਹੀ ਅਵਸਥਾ ਬਣਦੀ ਆ ਕਿ ਅਸੀਂ ਸੰਸਾਰਿਕ ਫੁਰਨੇ ਤੋਂ ਆਪਣਾ ਕਨੈਕਸ਼ਨ ਤੋੜ ਲਿਆ, ਧਿਆਨ ਦੇ ਵਿੱਚ ਹੁਣ ਅਸੀਂ ਨਿਰਵਿਚਾਰ ਹੋ ਕੇ ਬੈਠੇ ਹਾਂ, ਵਿਚਾਰ ਰਹਿਤ ਹੋ ਕੇ ਬੈਠੇ ਹਾਂ, ਤਾਂ ਵੀ ਧਿਆਨ ਦੀ ਸਾਡੀ ਸਹੀ ਡਾਇਰੈਕਸ਼ਨ ਜਾ ਰਹੀ ਆ। ਚੌਥਾ ਤੇ ਲਾਸਟ ਅਜਿਹਾ ਕੀ ਕਿ ਜਿੱਥੋਂ ਸਾਨੂੰ ਪਤਾ ਲੱਗ ਸਕੇ ਕਿ ਅਸੀਂ ਧਿਆਨ ਦੇ ਵਿੱਚ ਸਹੀ ਬੈਠਦੇ ਹਾਂ? ਦੇਖੋ, ਅਨਹਦ ਸ਼ਬਦ ਉਹਨਾਂ ਜੀਵਾਂ ਨੂੰ ਵੀ ਸੁਣਦੇ ਆ ਜੋ ਜੀਵ ਸਿਮਰਨ ਨਹੀਂ ਕਰਦੇ, ਪਰ ਇੱਕ ਫਰਕ ਆ, ਅਸੀਂ ਵਿਚਾਰਾਂ ਦੇ ਵਿੱਚ ਉਹਨਾਂ ਨੂੰ ਸੁਣ ਨਹੀਂ ਸਕਦੇ। ਜਿਉਂ ਹੀ ਸੁਣਾਂਗੇ ਸਾਡਾ ਸਿਰ ਭਾਰੀ ਹੋਵੇਗਾ। ਹੁਣ ਇੱਥੇ ਫਰਕ ਕੀ ਪਵੇਗਾ ਕਿ ਨਾਮ ਅਭਿਆਸੀ ਆਪਣੇ ਵਿਚਾਰਾਂ ਨੂੰ ਵਸ ਵਿੱਚ ਕਰੇਗਾ, ਫਿਰ ਧਿਆਨ ਦੇ ਵਿੱਚ ਬੈਠੇਗਾ। ਜੇ ਧਿਆਨ ਦੇ ਵਿੱਚ ਬੈਠ ਕੇ ਉਹਨੇ ਅਨਹਦ ਸ਼ਬਦਾਂ 'ਚ ਧਿਆਨ ਲਗਾਇਆ ਤਾਂ ਉਹ ਸ਼ਬਦ ਜੋ ਨੇ, ਜੇ ਉਹ ਉੱਚੀ ਹੋ ਗਏ ਭਾਰੇ ਹੋ ਗਏ, ਕਲੀਅਰ ਹੋ ਗਏ, ਤੇ ਉਹਨਾਂ ਨੂੰ ਸੁਣ ਕੇ ਸਿਰ ਭਾਰਾ ਨਹੀਂ ਹੋ ਰਿਹਾ, ਆਨੰਦ ਆ ਰਿਹਾ ਆ। ਜਿਵੇਂ ਫੋਨ ਦੇ ਨਾਲ ਆਪਾਂ ਚਾਰਜਰ ਲਾ ਦਿੰਦੇ ਆ ਨਾ, ਵਾਇਰ ਲਗਾ ਕੇ ਇਹਨੂੰ ਫੋਨ ਤੇ ਚਾਰਜ ਕਰਨਾ ਲਾ ਦਿੰਦੇ ਫੋਨ ਨੂੰ, ਤਾਂ ਬੈਟਰੀ ਚਾਰਜ ਹੋਣਾ ਸ਼ੁਰੂ ਹੋ ਜਾਂਦੀ ਆ। ਜੇ ਸਾਨੂੰ ਅਜਿਹਾ ਕੁਝ ਫੀਲ ਹੁੰਦਾ ਕਿ ਉਹਨਾਂ ਨੂੰ ਸੁਣ ਕੇ ਸਾਡਾ ਸਰੀਰ, ਸਾਡਾ ਤਨ ਮਨ ਚਾਰਜ ਹੋ ਰਿਹਾ ਆ, ਤਾਂ ਵੀ ਸਾਡੀ ਜੋ ਧਿਆਨ ਦੀ ਡਾਇਰੈਕਸ਼ਨ ਆ, ਦਿਸ਼ਾ ਆ, ਉਹ ਸਹੀ ਆ, ਸੌ ਪਰਸੈਂਟ ਸਹੀ ਆ। ਇਹ ਚਾਰ ਨਿਸ਼ਾਨੀਆਂ ਜੇ ਤੁਹਾਡੇ ਨਾਲ ਵੀ ਅਜਿਹਾ ਕੁਝ ਹੁੰਦਾ ਆ ਤਾਂ ਤੁਸੀਂ ਧਿਆਨ ਦੇ ਵਿੱਚ ਬਹੁਤ ਸਹੀ ਤਰੀਕੇ ਦੇ ਨਾਲ ਜਾ ਰਹੇ ਆ। ਇੱਥੇ ਇੱਕ ਆਪਾਂ ਮੋਸਟਲੀ ਜੀਵ ਗਲਤੀ ਕਰ ਲੈਂਦੇ ਆ, mistake in meditation, ਕਿ ਡਾਇਰੈਕਟ ਧਿਆਨ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰਦੇ ਆ, ਆਪਣਾ ਸਮਾਂ ਵੀ ਆਪਾਂ ਲਾਉਂਦੇ ਆ, ਰੋਜ਼ ਸਮਾਂ ਦਿੰਦੇ ਆ, ਪਰ ਉਹ ਗੱਲ ਨਹੀਂ ਬਣਦੀ। ਹੁਣ ਗਲਤੀ ਇਹ ਹੈ ਕਿ ਅਸੀਂ ਡਾਇਰੈਕਟ ਧਿਆਨ ਦੇ ਵਿੱਚ ਬਹਿ ਗਏ, ਪਹਿਲਾਂ ਮਨ ਆਪਣੇ ਨੂੰ ਸਾਫ਼ ਨਹੀਂ ਕੀਤਾ, ਥਿਰ ਨਹੀਂ ਕੀਤਾ। ਥਿਰ ਹੋਇਆ ਮਨ ਹੀ ਧਿਆਨ ਦੇ ਵਿੱਚ ਬੈਠੇਗਾ। ਸੋ ਆਪਾਂ ਇਹ ਗਲਤੀ ਨਹੀਂ ਕਰਨੀ। ਸਭ ਤੋਂ ਪਹਿਲਾਂ ਵਾਹਿਗੁਰੂ ਗੁਰੂ ਮੰਤਰ ਦਾ ਜਾਂ ਜਿਸ ਵੀ ਤੁਸੀਂ ਮੰਤਰ ਦਾ ਅਭਿਆਸ ਕਰਦੇ ਆ, ਉਸ ਮੰਤਰ ਨੂੰ ਜਪ ਜਪ ਕੇ ਪਹਿਲਾਂ ਆਪਣੇ ਮਨ ਨੂੰ ਥਿਰ ਕਰਨਾ ਹੈ, ਵਿਚਾਰ ਰਹਿਤ ਕਰਨਾ ਹੈ, ਇਹਨੂੰ ਖਾਲੀ ਕਰਨਾ ਹੈ। ਫਿਰ ਹੀ ਅਸੀਂ ਧਿਆਨ ਦੇ ਵਿੱਚ ਬੈਠ ਕੇ ਅਨਹਦ ਸ਼ਬਦਾਂ ਨੂੰ ਸੁਣ ਸਕਦੇ ਹਾਂ।